ਸਵਾਗਤ ਹੈ ਜੀ vicharvtandra programme ਦੇ ਵਿੱਚ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਤਾਜ਼ਾ ਮੁੱਦਿਆਂ ਤੇ ਡੂੰਘੀ ਚਰਚਾ ਅਤੇ ਵਿਚਾਰਾਂ ਦਾ ਖੁੱਲ੍ਹਾ ਵਟਾਂਦਰਾ। ਅੱਜ ਗੱਲਬਾਤ ਕੀਤੀ ਜਾਊਗੀ ਭਾਰਤ ਨੇ ਪਹਿਲਗਾਮ ਕਾਂਡ ਦਾ ਬਦਲਾ ਲੈਂਦਿਆਂ ਹੋਇਆਂ ਅੱਜ ਓਪਰੇਸ਼ਨ ਸੰਧੂਰ ਦੇ ਨਾਮ ਹੇਠ ਇੱਕ ਵੱਡੀ ਏਅਰ ਸਟਰਾਇਕ ਕਰਕੇ ਪਾਕਿਸਤਾਨ ਦੇ ਅੱਤਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਤੇ ਇਸ ਕਾਰਵਾਈ ਦੇ ਵਿੱਚ ਭਾਰਤੀ ਹਵਾਈ ਸੈਨਾ ਨੇ ਪਾਕਿਸਤਾਨ ਦੇ ਨੌ ਅੱਤਵਾਦੀ ਕੈਂਪਾਂ ਅਤੇ ਉਹਨਾਂ ਦੇ ਢਾਂਚੇ ਨੂੰ ਤਬਾਹ ਕਰਕੇ ਰੱਖ ਦਿੱਤਾ, ਜੋ ਕਿ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੀ ਸਿੱਧੀ ਜਵਾਬੀ ਕਾਰਵਾਈ ਸੀ। ਤੇ ਹੁਣ ਸੂਤਰਾਂ ਦੇ ਮੁਤਾਬਿਕ ਇਸ ਆਪਰੇਸ਼ਨ ਤੋਂ ਪਹਿਲਾਂ ਭਾਰਤ ਨੇ ਮੌਕ ਡਰਿਲ ਅਤੇ ਬਲੈਕ ਆਊਟ ਵਰਗੇ ਅਭਿਆਸਾਂ ਨੂੰ ਲਾਗੂ ਕਰਨ ਦੀ ਯੋਜਨਾ ਬਣਾਈ ਸੀ, ਪਰ ਸਥਿਤੀ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਸਿੱਧੇ ਤੌਰ ਦੇ ਉੱਤੇ ਹੀ ਏਅਰ ਸਟਰਾਇਕ ਦਾ ਰਾਹ ਚੁਣਿਆ ਗਿਆ। ਤੇ ਇਸ ਘਟਨਾ ਨੇ ਨਾ ਸਿਰਫ ਦੋਹਾਂ ਦੇਸ਼ਾਂ ਦੇ ਵਿਚਾਲੇ ਤਣਾਅ ਨੂੰ ਵਧਾ ਕੇ ਰੱਖ ਦਿੱਤਾ ਹੈ, ਸਗੋਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀ ਇਸ ਦੇ ਭਵਿੱਖੀ ਨਤੀਜਿਆਂ ਨੂੰ ਲੈ ਕੇ ਚਰਚਾ ਤੇਜ਼ ਕਰਕੇ ਰੱਖ ਦਿੱਤੀ ਹੈ। ਸੋ ਅਜਿਹੇ ਦੇ ਵਿੱਚ ਇਸ ਜੰਗ ਦੇ ਸੰਭਾਵੀ ਅੰਜਾਮ ਅਤੇ ਇਸ ਦੇ ਖੇਤਰੀ ਤੇ ਗਲੋਬਲ ਪ੍ਰਭਾਵਾਂ ਨੂੰ ਸਮਝਣਾ ਜ਼ਰੂਰੀ ਹੋ ਜਾਂਦਾ ਹੈ। ਸੋ ਇਸ ਤੇ ਅੱਜ ਆਪਾਂ ਕਰਾਂਗੇ ਵਿਚਾਰ ਚਰਚਾ ਤੇ ਇਸ ਭਖਦੇ ਮਸਲੇ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ ਜੀ।
ਸੋ ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਆਖਰ ਭਾਰਤ ਨੇ ਪਹਿਲਗਾਮ ਕਾਂਡ ਦੇ ਬਦਲੇ ਦੇ ਲਈ ਮੌਕ ਡਰਿਲ ਅਤੇ ਬਲੈਕਆਊਟ ਨੂੰ ਲਾਗੂ ਕਰਨ ਤੋਂ ਪਹਿਲਾਂ ਹੀ ਓਪਰੇਸ਼ਨ ਸੰਧੂਰ ਨੂੰ ਏਅਰ ਸਟਰਾਇਕ ਦੇ ਨਾਲ ਅੰਜਾਮ ਦਿੱਤਾ। ਇਸ ਜੰਗ ਦੇ ਭਵਿੱਖੀ ਅੰਜਾਮ ਕੀ ਹੋ ਸਕਦੇ ਨੇ, ਜਾਂ ਫਿਰ ਭਾਰਤ ਨੇ ਮੌਕ ਡਰਿਲ ਅਤੇ ਬਲੈਕਆਊਟ ਵਰਗੇ ਅਭਿਆਸਾਂ ਨੂੰ ਛੱਡ ਕੇ ਸਿੱਧੀ ਹੀ ਏਅਰ ਸਟਰਾਇਕ ਦਾ ਰਾਹ ਕਿਉਂ ਚੁਣਿਆ ਹੈ? ਕੀ ਲੱਗਦਾ ਹੈ ਤੁਹਾਨੂੰ ਇਸ ਖਬਰ ਦੇ ਉੱਤੇ?
ਹੂੰ ਹੂੰ ਦੇਖੋ, ਗੱਲ ਹੈਗੀ ਆ ਕਿ ਇਹ 'ਚ ਦੋ ਰਾਵਾਂ ਨੇ ਕਿ ਅੱਜ ਜੋ ਚੱਲ ਰਿਹਾ ਹੈਗਾ, ਅੱਜ ਕਿਸੇ ਚੈਨਲ ਤੇ ਗੱਲ ਕਰ ਲਓ, ਚੈਨਲ ਤੇ ਲੋਕਾਂ ਦੇ ਨਾ ਪੁੱਛ ਰਿਹਾ ਕਿਵੇਂ ਲੱਗ ਰਿਹਾ, ਲੋਕੀ ਮੋਦੀ ਸਾਹਿਬ ਜਿੰਦਾਬਾਦ ਕਹਿ ਰਹੇ ਨੇ, ਲੋਕੀ ਇਹ ਕਹਿ ਰਹੇ ਨੇ ਇਹ ਬਦਲਾ ਇਹ ਲੈਣਾ ਬਣਦਾ ਸੀਗਾ।
ਹੂੰ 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 ਹਾਂਜੀ।
ਔਰ ਜਿਹੜਾ ਸੰਧੂਰ ਆਪਰੇਸ਼ਨ ਨਾਂ ਰੱਖਿਆ, ਉਹ ਵੀ ਬੜਾ ਸੋਚ ਕੇ ਰੱਖਿਆ ਹੈਗਾ, ਬੜੀ ਇਮੋਸ਼ਨਲੀ ਅਟੈਚਮੈਂਟ ਕੀਤੀ ਹੈਗੀ ਆ ਕਿ ਉਹ ਇੱਕ ਬੇਟੀ ਜਿਹਦਾ ਪੰਜ ਛੇ ਦਿਨ ਪਹਿਲਾਂ ਵਿਆਹ ਹੁੰਦਾ ਤੇ ਉੱਥੇ ਜੇ ਉਹਦਾ ਹਸਬੈਂਡ ਉੱਥੇ ਉਹਦੀ ਮੌਤ ਹੋ ਜਾਂਦੀ, ਜਿਹੜਾ ਉਹ ਵੀ ਇੱਕ ਲੈਫਟੀਨੈਂਟ ਸੀਗਾ, ਤੇ ਉਸ ਕਰਕੇ ਉਹ ਜਿਹੜਾ ਸੰਧੂਰ ਦਾ ਉੱਜੜ ਜਾਣਾ ਤੇ ਉਹ ਤੋਂ ਬਾਅਦ ਸੰਧੂਰ ਆਪਰੇਸ਼ਨ ਨਾਂ ਰੱਖਿਆ ਗਿਆ।
ਹੂੰ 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 ਜੀ ਹਾਂਜੀ। ਹੂੰ
ਮਤਲਬ ਇਹ ਇੱਕ ਨਾ ਰਾਜਨੀਤੀ ਵੀ ਚੱਲਦੀ ਆ, ਭਾਵਨਾਤਮਕ ਵੀ ਗੱਲ ਚੱਲਦੀ ਆ, ਇਹਦੇ ਵਿੱਚ ਲੋਕਾਂ ਨੂੰ ਇਮੋਸ਼ਨਲੀ ਵੀ ਨਾਲ ਖੜ੍ਹੇ ਕਰਨਾ ਹੁੰਦਾ।
ਹੂੰ
ਜਦੋਂ ਸਾਡੇ ਪ੍ਰਧਾਨ ਮੰਤਰੀ ਇਹ ਕਹਿੰਦੇ ਸੀ ਉਸ ਤੋਂ ਬਾਅਦ ਵੀ ਮੈਂ ਮਤਲਬ ਮਿੱਟੀ 'ਚ ਮਿਲਾ ਕੇ ਰੱਖ ਦੂੰ ਸਾਰਿਆਂ ਨੂੰ, ਤੇ ਜਾਂ ਦੂਜੇ ਬਿਆਨ 'ਚ ਇਹ ਵੀ ਕਹਿੰਦੇ ਸੀਗੇ ਕਿ ਅੱਜ ਮੇਰੇ ਭਾਰਤ ਦਾ ਇਕੱਲੇ ਇਕੱਲੇ ਦਾ ਮਤਲਬ ਜਿਹੜਾ ਖੂਨ ਖੌਲ ਰਿਹਾ ਹੈਗਾ ਹੈਗਾ।
ਹੂੰ
ਦੂਜੀਆਂ ਗੱਲਾਂ, ਇਹ ਦੋ ਗੱਲਾਂ ਹੈਗੀਆਂ, ਇਹ ਸਿਆਸੀ ਗੱਲਾਂ।
ਜੀ ਜੀ ਜੀ
ਪਰ ਇਸ ਦੇ ਨਾਲ ਹੀ ਜਦੋਂ ਉਹਨਾਂ ਤੇ ਪਹਿਲਗਾਮ ਦੇ ਵਿੱਚ ਤਿੰਨ ਸੌ ਸੱਤਰ ਧਾਰਾ ਹਟਾਉਣ ਤੋਂ ਬਾਅਦ ਜਿਹੜਾ ਪਹਿਲਾ ਹਮਲਾ ਹੋਇਆ, ਜਿੱਥੇ ਮਤਲਬ ਅਠਾਈ ਤੇ ਉਨੱਤੀ ਮੌਤਾਂ ਹੋ ਗਈਆਂ ਸੀਗੀਆਂ, ਤੇ ਉਸ ਮੌਤਾਂ ਦੇ ਵਿੱਚ ਉਹਨਾਂ ਨੇ ਇੱਕ ਪੈਗਾਮ ਦਿੱਤਾ ਸੀਗਾ ਕਿ ਜੇ ਮੋਦੀ ਨੂੰ ਕਹਿ ਦਿਓ, ਹਨਾ।
ਹਾਂਜੀ। ਹੂੰ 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 ਜੀ ਹੂੰ
ਪਰ ਇਹ ਇੱਕ ਵਗਾਰ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਬੜੀ ਵੱਡੀ ਸੀਗੀ।
ਹੂੰ
ਦੂਜੇ ਪਾਸੇ ਜਿਹੜੇ ਉਮਰ ਅਬਦੁੱਲਾ ਸਾਹਿਬ ਸੀਗੇ, ਜਿਹੜੇ ਉੱਥੋਂ ਦੇ ਮੁੱਖ ਮੰਤਰੀ, ਉਹਨਾਂ ਦਾ ਵੀ ਬੜਾ ਭਾਵੁਕ ਤੇ ਮਤਲਬ ਜਿਹਦੇ ਕਹਿੰਦੇ ਕਿ ਇਨਕਲਾਬੀ ਜਾਂ ਇਤਿਹਾਸਕ ਉਹ ਥੋੜ੍ਹੀ ਲੈਕਚਰ ਸੀਗਾ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਬਹੁਤ ਸ਼ਰਮਿੰਦਾ ਕਿ ਮੈਂ ਮੁੱਖ ਮੰਤਰੀ ਹੋਵਾਂ ਜਾਂ ਮੈਂ ਬੜਾ ਬੇਵਸੀ ਹੋ ਗਈ ਹੈ ਮੇਰੀ ਕਿ ਮੈਂ ਨਹੀਂ ਮਤਲਬ ਮੇਰੇ ਹੁੰਦਿਆਂ ਕੁਝ ਹੋਇਆ।
ਹੂੰ ਹੂੰ ਜੀ ਜੀ ਜੀ
ਤੇ ਕਹਿੰਦੇ ਪਰ ਇਹਨਾਂ ਇਹ ਸੰਵੇਦਨਸ਼ੀਲ ਮੌਕੇ ਤੇ ਮੈਂ ਇਹ ਵੀ ਮੰਗ ਨਹੀਂ ਕਰ ਸਕਦਾ ਸਰਕਾਰ ਕੋਲੋਂ ਕਿ ਇਹਨੂੰ ਸੂਬੇ ਦਾ ਰੁਤਬਾ ਦਿੱਤਾ ਜਾਵੇ।
ਹੂੰ ਹੂੰ ਬਿਲਕੁਲ ਜੀ।
ਉਹਨਾਂ ਦਾ ਸੰਦੇਸ਼ ਕੀ ਸੀਗਾ?
ਹੂੰ
ਕਿਉਂਕਿ ਉਹਨਾਂ ਦੇ ਕੋਲ ਪੁਲਿਸ ਜਾਂ ਫੌਜ ਨੂੰ ਲਾਗੂ ਕਰਨ ਦਾ ਹੁਕਮ ਨਹੀਂ ਕਰ ਸਕਦੇ ਸੀ, ਉਹ ਯੂਟੀ ਸੀ।
ਹੂੰ
ਹੁਣ ਯੂਟੀ ਦੇ ਵਿੱਚ ਦਿੱਲੀ ਵਾਂਗ ਅਧਿਕਾਰ ਹੀ ਨਹੀਂ ਮੁੱਖ ਮੰਤਰੀ ਕੋਲ, ਤੇ ਉਹ ਅਧਿਕਾਰ ਕਿਹਦੇ ਕੋਲ ਸੀਗੇ?
ਹੂੰ ਹੂੰ ਸੈਂਟਰ ਗਵਰਨਮੈਂਟ ਕੋ।
ਕੇਂਦਰ ਦੇ ਕੋਲ। ਕੇਂਦਰ ਨੇ ਹੁਣ ਤੱਕ ਜਿਹੜਾ ਲੋਕਾਂ ਦੇ ਉੱਪਰ ਇਹ ਵਿਸ਼ਵਾਸ ਦਵਾਇਆ ਸੀਗਾ ਕਿ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਉਹਨਾਂ ਨੇ ਸ਼ਾਂਤੀ ਲਿਆਂਦੀ ਵਾਦੀਆਂ ਦੇ ਵਿੱਚ, ਤੇ ਤਿੰਨ ਸੌ ਸੱਤਰ ਤੋਂ ਬਾਅਦ ਏਡੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਅੱਜ ਕਿੱਥੇ ਪਹੁੰਚੇ ਅਸੀਂ?
ਹਾਂਜੀ।
ਜੰਗ ਤੇ ਪਹੁੰਚ ਗਏ।
ਹੂੰ ਬਿਲਕੁਲ ਜੀ ਜੀ।
ਠੀਕ ਹੈ ਨਾ ਜੀ? ਹੁਣ ਉਸ ਜੰਗ ਤੇ ਪਹੁੰਚਣਾ ਵੀ ਮੈਨੂੰ ਲੱਗਦਾ ਕਿ ਕਈ ਵਾਰੀ ਨਾ ਕਰਮ ਕਸੂਰ ਤੇ ਕਿਸੇ ਹੋਰ ਦਾ ਹੁੰਦਾ।
ਹੂੰ
ਅਸੀਂ ਹੁਣ ਤੱਕ ਉਹ ਜਿਹੜੇ ਆਤੰਕਵਾਦੀ ਸੀ ਜਾਂ ਅੱਤਵਾਦੀ ਸੀ ਜਿਨ੍ਹਾਂ ਨੇ ਕੰਮ ਕੀਤਾ, ਉਹ ਤੇ ਫੜ ਨਹੀਂ ਸਕੇ।
ਜੀ।
ਜਿੱਥੇ ਪੂਰੀ ਸਰਹੱਦ ਦੇ ਉੱਤੇ ਪੰਜਾਹ ਕਿਲੋਮੀਟਰ ਸਾਡਾ ਕੇਂਦਰੀ ਬਲਾਂ ਦਾ ਮਤਲਬ ਹੈਗਾ ਕਬਜ਼ਾ ਹੈਗਾ, ਫਿਰ ਵੀ ਉੱਥੋਂ ਨਿਕਲ ਕੇ ਬੰਦੇ ਆ ਜਾਂਦੇ, ਵਾਪਸ ਲੈ ਜਾਣ।
ਹਾਂਜੀ। ਹੂੰ ਜੀ।
ਠੀਕ ਹੈ ਨਾ? ਭਾਵੇਂ ਆਜ਼ਾਦ ਕਸ਼ਮੀਰ ਦੇ ਹੋਣ ਜਾਂ ਕਿਤੇ ਦੇ ਹੋਣ, ਗੱਲ ਉਹਨਾਂ ਦਾ ਆਉਣਾ ਫਿਰ ਇੱਥੇ ਛੁਪ ਜਾਣਾ, ਉਹ ਲੱਭਣੀ ਨਾ, ਹਨਾ?
ਹੂੰ ਜੀ। ਹੂੰ
ਤੇ ਉਦੋਂ ਸ਼ੱਕ ਹੁੰਦੀ ਆ ਕਿ ਇਹਦਾ ਕਾਰਨ ਕੀ ਹੈਗਾ, ਕੀ ਸਾਡਾ ਇਹੀ ਸੀਗਾ।
ਹੂੰ
ਬੇਸ਼ੱਕ ਜਿਹੜੀ ਮਤਲਬ ਉਹਨਾਂ ਨੇ ਨਾ ਏਅਰ ਸਟ੍ਰਾਈਕ ਕੀਤੀ ਹੈਗੀ ਸਰਜੀਕਲ ਸਟ੍ਰਾਈਕ ਵਾਂਗ, ਉਹ ਉਹਨਾਂ ਨੇ ਜਿਹੜੇ ਅੱਠ ਨੌ ਟਿਕਾਣੇ ਲਏ ਹੈਗੇ ਆ, ਉਹ ਲਏ ਆ ਜਿੱਥੇ ਕਿ ਉਹਨਾਂ ਨੂੰ ਸੀ I D C ਜਾਂ ਪੂਰਾ ਭੇਤ ਸੀ ਵੀ ਇਹਨਾਂ ਥਾਵਾਂ ਤੇ ਟ੍ਰੇਨਿੰਗ ਮਿਲਦੀ ਆ ਅੱਤਵਾਦੀਆਂ ਨੂੰ।
ਜੀ। ਹਾਂਜੀ ਹਾਂਜੀ।
ਉਹਨਾਂ ਨੇ ਸੈਨਾ ਉੱਪਰ ਅਟੈਕ ਨਹੀਂ ਕੀਤਾ, ਭਾਰਤ ਨੇ ਅਟੈਕ ਤਾਂ ਕੀਤਾ ਲੇਕਿਨ ਉੱਥੋਂ ਦੀ ਸੈਨਾ ਉੱਪਰ ਨਹੀਂ ਕੀਤਾ।
ਹੂੰ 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 ਹੂੰ
ਲੇਕਿਨ ਦੂਜੇ ਪਾਸੇ ਜਿਹੜੇ ਉੱਥੋਂ ਦੇ ਪ੍ਰਾਈਮ ਮਿਨਿਸਟਰ ਹੈਗੇ ਆ, ਉਹ ਵੀ ਸ਼ਰੀਫ ਨਹੀਂ ਗੇ, ਸ਼ਰੀਫ ਸਾਹਿਬ, ਉਹ ਵੀ ਕਹਿੰਦੇ ਵੀ ਅਸੀਂ ਵੀ ਮਤਲਬ ਉਦੋਂ ਤੱਕ ਨਿਜ਼ਾਮ ਲੜਾਈ ਦਾ ਡਟ ਕੇ ਮੁਕਾਬਲਾ ਕਰਾਂਗੇ ਜੇ ਭਾਰਤ ਇਹੀ ਚਾਹੇਗਾ।
ਜੀ। ਹੂੰ ਹੂੰ
ਅੱਜ ਦੁਨੀਆ ਦੇ ਵਿੱਚ ਜੇ ਰੂਸ ਨੇ
ਹੂੰ
ਅਟੈਕ ਕੀਤਾ ਤੇ ਉੱਥੋਂ ਦੇ ਅੱਜ ਤੱਕ ਹੀ ਜ਼ੈਲੈਂਸਕੀ ਸਾਹਿਬ ਮਤਲਬ ਅੜੇ ਪਏ ਆ, ਮਤਲਬ ਸਾਰਾ ਉੱਜੜ ਜਾਣ ਦੇ ਬਾਵਜੂਦ ਅੜੇ ਪਏ ਆ।
ਹਾਂਜੀ। ਹੂੰ ਹੂੰ
ਅੱਜ ਕੀ ਪਾਕਿਸਤਾਨ ਦੀ ਹਾਲਤ ਉਹ ਹੈਗੀ ਹੈ।
ਹੂੰ
ਦੂ ਤੀਸਰਾ ਗੱਲ ਇਹ ਵੀ ਦੇਖੀਏ ਕਿ ਪਾਕਿਸਤਾਨ ਦੇ ਹਮਾਇਤੀ ਚਾਈਨਾ ਵੀ ਆ, ਪਾਕਿਸਤਾਨ ਦੇ ਹਮਾਇਤੀ ਅਫਗਾਨਿਸਤਾਨ ਵੀ ਆ, ਪਾਕਿਸਤਾਨ ਦੇ ਹਮਾਇਤੀ ਬੰਗਲਾਦੇਸ਼ ਵੀ ਆ।
ਹੂੰ ਜੀ। ਹਾਂਜੀ।
ਤੇ ਮਤਲਬ ਜੇਕਰ ਇਹ ਵਰਲਡ ਵਾਰ ਵੀ ਬਣ ਸਕਦੀ ਹੈ ਜੇ ਭਾਰਤ ਨੇ ਇਸ ਗੱਲ ਨੂੰ ਕੰਟਰੋਲ ਨਾ ਕੀਤਾ, ਤੇ ਅਸੀਂ ਉਹ ਆਤੰਕਵਾਦੀ ਅੱਤਵਾਦ ਖਤਮ ਕਰਦੇ ਕਰਦੇ ਆਪਣਾ ਨੁਕਸਾਨ ਬਹੁਤ ਕਰ ਬੈਠਾਂਗੇ।
ਹੂੰ ਬਿਲਕੁਲ ਸਹੀ ਜੀ।
ਦੋਨਾਂ ਦੇਸ਼ਾਂ ਦੇ ਆਵਾਮ ਜਿਹੜਾ ਦੋਨਾਂ ਦੇਸ਼ਾਂ ਦਾ ਆਵਾਮ ਆ, ਉਹ ਅਰਜ਼ੋਈ ਕਰ ਰਿਹਾ, ਅਰਦਾਸ ਕਰ ਰਿਹਾ ਕਿ ਲੜਾਈ ਲੱਗਣੀ ਨਹੀਂ ਚਾਹੀਦੀ।
ਹੂੰ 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 ਬਿਲਕੁਲ ਸਹੀ ਜੀ।
ਜਿੱਥੋਂ ਦੇ ਇਹ ਤੇ ਇੱਕ ਪਾਸੇ ਪ੍ਰਧਾਨ ਮੰਤਰੀ ਤੇ ਕਹਿ ਰਹੇ ਆ ਕਿ ਭਾਰਤ ਦੇ ਲੋਕਾਂ ਦਾ ਖੂਨ ਖੌਲ ਰਿਹਾ, ਲੇਕਿਨ ਭਾਰਤ ਦੇ ਲੋਕ ਨਹੀਂ ਚਾਹੁੰਦੇ
ਹੂੰ ਕੀ ਲੜਾਈ ਲੱਗੀ।
ਲੜਾਈ ਲੱਗੇ।
ਜੀ।
ਪਾਕਿਸਤਾਨ ਦੇ ਲੋਕ ਜਿਹੜੇ ਜ਼ਮੀਨੀ ਹਕੀਕਤਾਂ ਜਿਹੜੇ ਮਿਹਨਤੀ ਲੋਕ ਆ, ਜਿਹੜੇ ਉਡੀਕਦੇ ਸਾਨੂੰ ਵੀ ਆਪਾਂ ਮਿਲੀਏ, ਇਹ ਸਰਹੱਦਾਂ ਖਤਮ ਹੋ ਜਾਣ, ਇਹ ਸਰਹੱਦਾਂ ਨਹੀਂ ਚਾਹੀਦੀਆਂ, ਅਸੀਂ ਤੇ ਭਰਾ ਵਾਂ, ਸਾਡੀ ਭਾਸ਼ਾ ਇੱਕ ਆ, ਸਾਡੇ ਰਿਵਾਜ ਇੱਕ ਆ, ਸਾਡੀ ਸੱਭਿਆਚਾਰ ਇੱਕ ਆ, ਸਾਡੀ ਬੋਲੀ ਇੱਕ ਆ, ਤੇ ਫਿਰ ਅਸੀਂ ਵੱਖ ਕਿਉਂ ਹੋਏ ਸੀਗੇ?
ਹੂੰ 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 ਜੀ ਜੀ ਜੀ। ਹੂੰ
ਲੇਕਿਨ ਅਸੀਂ ਵੱਖ ਤੇ ਹੋਏ ਤੇ ਨਹੀਂ, ਇਕੱਠੇ ਤੇ ਨਹੀਂ ਹੋ ਸਕਦੇ, ਲੇਕਿਨ ਘੱਟੋ ਘੱਟ ਇਕੱਲੀ ਦੁਆ ਤੇ ਕਰ ਸਕਦੇ ਹਾਂ।
ਹੂੰ ਬਿਲਕੁਲ ਸਹੀ ਜੀ।
ਇਸ ਆਪਰੇਸ਼ਨ ਤੋਂ ਪਹਿਲਾਂ ਇਹਨਾਂ ਨੇ ਸਿੰਧੂ ਆਪਰੇਸ਼ਨ ਕੀਤਾ, ਪਾਣੀ ਬੰਦ ਕੀਤਾ।
ਹੂੰ ਹਾਂਜੀ।
ਹੁਣ ਜਿਹੜਾ ਪਾਣੀ ਦਾ ਮਤਲਬ ਜਿਹੜਾ ਸਮਝੌਤਾ, ਪਰ ਇਹ ਵੀ ਸੁਣਿਆ ਜਾਂਦਾ ਕਿ ਪ੍ਰਧਾਨ ਮੰਤਰੀ ਸਾਹਿਬ ਨੂੰ ਨਾ ਇੱਕ ਬੜੀ ਫਿਕਰ ਹੁੰਦਾ ਕਿ ਜਿਹੜੇ ਵੀ ਪੰਡਿਤ ਜਵਾਹਰ ਲਾਲ ਨਹਿਰੂ ਉਸ ਵੇਲੇ ਪ੍ਰਧਾਨ ਮੰਤਰੀ ਸੀ, ਜਿਹੜਾ ਜਿਹੜਾ ਵੀ ਸਮਝੌਤਾ ਨੇ ਕੀਤਾ ਰੱਦ ਕਿੱਦਾਂ ਕਰਨੇ ਹੈਗੇ ਆ, ਤੇ ਰੱਦ ਕਰਕੇ ਮੈਂ ਉਹਨੂੰ ਰਾਜਨੀਤੀ 'ਚ ਕਿੱਦਾਂ ਲੈ ਕੇ ਆਉਣਾ ਹੈਗਾ।
ਹੂੰ ਹਾਂਜੀ, ਹੂੰ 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 ਹੂੰ
ਤਿੰਨ ਸੌ ਸੱਤਰ ਦਾ ਜਿਹੜਾ ਸਮਝੌਤਾ ਸੀਗਾ ਉਹ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਤੇ ਪਟੇਲ ਸਾਹਿਬ ਦਾ ਕੀਤਾ ਹੋਇਆ ਸੀ, ਤੇ ਉਹਨਾਂ ਦਾ ਕੀਤਾ ਰੱਦ ਕਰਕੇ ਕਿਹਾ ਸੀ ਨਹਿਰੂ ਨੇ ਇੰਨੇ ਚਿਰ ਪਹਿਲਾਂ ਗਲਤ ਕੀਤਾ।
ਹੂੰ ਜੀ।
ਹਰ ਸਮੇਂ ਦੀਆਂ ਸਥਿਤੀਆਂ ਤੇ ਪ੍ਰਸਥਿਤੀਆਂ ਹੁੰਦੀਆਂ, ਉਹਨਾਂ ਸਥਿਤੀਆਂ ਤੇ ਪ੍ਰਸਥਿਤੀਆਂ ਤੁਹਾਡਾ ਵਿਵੇਕ ਹੁੰਦਾ ਕਿ ਉਹ ਵਿਵੇਕ ਹੀ ਕੰਮ ਕਰਦਾ।
ਹੂੰ ਜੀ।
ਉਸ ਵੇਲੇ ਹਾਲਾਤਾਂ 'ਚ ਜਿਹੜਾ ਵਿਵੇਕ ਚੱਲਦਾ ਸੀ ਉਹ ਕੀਤਾ ਉਹਨਾਂ ਨੇ। ਹੁਣ ਉਹਨਾਂ ਨੇ ਦੇਖਿਆ ਕਿ ਜਿਹੜਾ ਸਿੰਧੂ ਨਦੀ ਹੈਗੀ ਨਾ, ਮਤਲਬ ਸਿੰਧੂ ਨਦੀ ਭਾਰਤ ਦੀ ਤੇ ਪਾਕਿਸਤਾਨ ਦੀ ਇੱਕ ਸਾਹ ਹੈਗੀ ਆ।
ਜੀ, ਹਾਂਜੀ।
ਠੀਕ ਆ, ਅਸੀਂ ਪੰਜ ਆਬ ਸੀ, ਜਿਹੜੇ ਪੰਜ ਆਬ ਸੀਗੇ ਤੇ ਪੰਜਾਂ ਆਬਾਂ ਦੇ ਵਿੱਚੋਂ ਅਸੀਂ ਢਾਈ ਢਾਈ ਵਾਲੇ ਰਹਿ ਗਏ, ਤੇ ਅਸੀਂ ਪੰਜਾਬ ਦੇ ਰਹਿ ਹੀ ਨਾ ਹੋ ਰਿਹਾ, ਚੜ੍ਹਦਾ ਤੇ ਲਹਿੰਦਾ ਪੰਜਾਬ ਬਣ ਗਿਆ।
ਜੀ ਜੀ ਜੀ। ਹੂੰ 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 ਜੀ ਬਿਲਕੁਲ। ਹਾਂਜੀ।
ਲੇਕਿਨ ਉਹਦਾ ਪਾਣੀ ਨਹੀਂ ਬੰਦ ਕੀਤਾ ਜਾ ਸਕਦਾ।
ਹੂੰ
ਅੱਜ ਅਸੀਂ ਉਹਨਾਂ ਦਾ ਪਾਣੀ ਬੰਦ ਕਰਕੇ ਸਾਢੇ ਤਿੰਨ ਕਰੋੜ ਉਹਨਾਂ ਲੋਕਾਂ ਨੂੰ ਮਤਲਬ ਪਾਣੀ ਤੋਂ ਵੱਖਰਾ ਕਰਤਾ ਜਿਹਨਾਂ ਦਾ ਕਸੂਰ ਕੋਈ ਨਹੀਂ,
ਹੂੰ ਬਿਲਕੁਲ ਜੀ, ਬਿਲਕੁਲ।
ਜਿਨ੍ਹਾਂ ਨੇ ਜਿਹੜੇ ਸਾਡੇ ਕਤਲ ਕੀਤੇ ਆ ਜਾਂ ਜਿਹੜੀਆਂ ਸ਼ਹਾਦਤਾਂ ਹੋਈਆਂ ਉਹਦਾ ਕੋਈ ਕਸੂਰ ਨਹੀਂ।
ਹੂੰ
ਅਸੀਂ ਬੇਕਸੂਰਾਂ ਨੂੰ ਕਿਉਂ ਕਰਦੇ ਹੈਗੇ?
ਹੂੰ
ਕੁਝ ਮੂਰਖਾਂ ਦੀ ਮੂਰਖਤਾ ਕਰਕੇ ਨਿਰਦੋਸ਼ ਮਾਰੇ ਜਾਂਦੇ ਆ।
ਹੂੰ ਹਾਂਜੀ।
ਠੀਕ ਹੈ ਨਾ? ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਜਦੋਂ ਜਿਹੜੀ ਸਾਡੀਆਂ ਪੁਰਾਤਨ ਘਟਨਾਵਾਂ ਹੈਗੀਆਂ ਵੀ ਜਦੋਂ ਸੰਤ ਭਿੰਡਰਾਂ ਵਾਲੇ ਉੱਥੇ ਬੈਠੇ ਸੀ, ਅੰਮ੍ਰਿਤਸਰ ਬੈਠੇ ਸੀਗੇ, ਉੱਥੇ ਕਬਜ਼ਾ ਕਰਕੇ ਬੈਠੇ ਸੀਗੇ, ਉਹਦੀ ਤਕਲੀਫ ਸ਼੍ਰੋਮਣੀ ਅਕਾਲੀ ਦਲ ਨੂੰ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੀ, ਜਾਂ ਜਥੇਦਾਰ ਅਕਾਲ ਤਖਤ ਨੂੰ ਹੋਵੇਗੀ, ਜਿਨ੍ਹਾਂ ਦੇ ਕਰਕੇ ਉਹਨਾਂ ਦੀ ਵੱਖਰੀ ਚੱਲਦੀ ਸੀ, ਧਿਰ ਚੱਲਦੀ ਸੀ, ਜਿਨ੍ਹਾਂ ਦੇ ਕਰਕੇ ਹੀ ਮਤਲਬ ਅਖੀਰ ਤੇ ਸਰਕਾਰ ਨੂੰ ਉੱਥੇ ਹਮਲਾ ਕਰਨਾ ਪਿਆ ਤੇ ਆਪਰੇਸ਼ਨ ਕਰਨਾ ਪਿਆ, ਜਦ ਕਿ ਕਾਨੂੰਨ ਦੇ ਮੁਤਾਬਕ ਬਾਹਰ ਆ ਸਕਦੇ ਸੀਗੇ।
ਹਾਂਜੀ, ਜੀ, ਹਾਂਜੀ, ਹੂੰ ਹੂੰ ਹੂੰ
ਉਸ ਆਪਰੇਸ਼ਨ ਤੋਂ ਬਾਅਦ ਸਾਰਾ ਕੁਝ ਮਤਲਬ ਨੁਕਸਾਨ ਕਿੰਨਾ ਵੱਡਾ ਹੋਇਆ, ਗੁਰਧਾਮਾਂ ਦਾ ਨੁਕਸਾਨ ਹੋਇਆ ਔਰ ਉਹ ਸੰਤ ਭਿੰਡਰਾਂ ਦੀ ਸ਼ਹਾਦਤ ਵੀ ਹੋ ਗਈ।
ਜੀ ਜੀ ਜੀ। ਹਾਂਜੀ। ਹੂੰ
ਫਿਰ ਉਸ ਤੋਂ ਬਾਅਦ ਇੰਦਰਾ ਗਾਂਧੀ ਦਾ ਮਰਡਰ ਹੋ ਜਾਂਦਾ।
ਹੂੰ
ਇੰਦਰਾ ਗਾਂਧੀ ਦੇ ਜਦੋਂ ਅੰਗ ਰੱਖ ਜਿਹੜੇ ਮੂਰਖਤਾ ਨਾ ਕਰਦੇ ਤੇ ਦਿੱਲੀ ਦੇ ਜਿਹੜੇ ਹਜ਼ਾਰਾਂ ਲੋਕ ਨਿਰਦੋਸ਼ ਮਾਰੇ ਗਏ ਆ, ਉਹ ਨਹੀਂ ਸੀ ਮਰਨੇ।
ਹਾਂਜੀ, ਹੂੰ ਬਿਲਕੁਲ ਸਹੀ ਜੀ।
ਅੱਜ ਅੱਜ ਉਹੀ ਗੱਲ ਹੈਗੀ ਆ, ਜੇ ਇਮੋਸ਼ਨਲੀ ਲੋਕਾਂ ਨੂੰ ਅਸੀਂ ਇਸ ਭਾਵ ਕਰ ਦਿੰਦੇ ਆ ਕਿ ਅੱਜ ਅਸੀਂ ਸਾਰਾ ਮਤਲਬ ਭਾਰਤ ਬਦਲਾ ਲੈਣ ਦੀ ਕੋਸ਼ਿਸ਼ ਕਰ ਰਿਹਾ, ਬਦਲਾ ਲੈਣਾ, ਬਦਲਾ ਲੈਣਾ, ਬਦਲਾ ਲੈਣਾ।
ਹੂੰ
ਕਈ ਵਾਰੀ ਮੈਂ ਟੀਵੀ ਦੇਖਦਾ, ਕਹਿੰਦੇ ਜੀ ਅੱਜ ਹਿੰਦੂਆਂ ਨੂੰ ਇਕੱਠੇ ਹੋਣਾ ਪੈਣਾ, ਹਿੰਦੂ ਨੂੰ ਤਗੜੇ ਹੋਣਾ ਪੈਣਾ, ਤੇ ਬੰਦਾ ਉਹ ਕਹਿ ਰਿਹਾ ਜਿਹਦੀ ਜਾਨ ਹੈ ਨਹੀਂ ਵੀ ਤੂੰ ਰਫਲ ਫੜ ਕੇ ਜਾਊਂਗਾ।
ਹੂੰ ਹੂੰ ਹੂੰ
ਅੱਜ ਇਹ ਜੇ ਲੜਾਈ ਹੋ ਜਾਂਦੀ ਸ਼ੁਰੂ, ਦੋਨਾਂ ਪਾਸਿਆਂ ਦੇ ਜਿਹੜੇ ਫੌਜੀ ਆ ਉਹ ਮਾਵਾਂ ਦੇ ਪੁੱਤ।
ਹੂੰ ਜੀ ਬਿਲਕੁਲ।
ਅੱਛਾ, ਦੋਨਾਂ ਪਾਸਿਆਂ ਦੇ ਫੌਜੀਆਂ ਦੀ ਆਪਸ ਵਿੱਚ ਕੋਈ ਦੁਸ਼ਮਣੀ ਹੈ ਨਹੀਂ।
ਹੂੰ
ਦੁਸ਼ਮਣੀ ਕਿਹਦੀ ਰਹਿ ਗਈ? ਮੋਦੀ ਸਾਹਿਬ ਦੀ ਤੇ ਜਾਂ ਉਹਦੀ ਸ਼ਰੀਫ ਦੀ।
ਬਿਲਕੁਲ ਸਹੀ ਜੀ।
ਠੀਕ ਹੈ, ਉਹਨਾਂ ਦੀ ਜਿਹੜੀ ਹਉਮੈ ਦੀ ਜੰਗ ਦੇ ਵਿੱਚ ਸ਼ਹੀਦ ਕਿਹੜੇ ਹੋਣੇ ਆ?
ਹੂੰ ਹੂੰ ਨਾਜਾਇਜ਼ ਤੌਰ ਤੇ।
ਆਮ ਮਾਵਾਂ ਦੇ ਪੁੱਤ, ਜਿਨ੍ਹਾਂ ਦਾ ਕਸੂਰ ਕੋਈ ਨਹੀਂ, ਜਿਹਨਾਂ ਲੜਾਈ ਕੋਈ ਨਹੀਂ, ਜਿਹਨਾਂ ਦਾ ਵੈਰ ਕੋਈ ਨਹੀਂ।
ਜੀ ਬਿਲਕੁਲ। ਹੂੰ ਜੀ।
ਠੀਕ ਆ। ਫਿਰ ਜੇ ਲੜਾਈ ਹੋ ਜਾਂਦੀ ਆ ਕੱਲ੍ਹ ਨੂੰ, ਬੇਸ਼ੱਕ ਮੈਨੂੰ ਲੱਗਦਾ ਨਹੀਂਗਾ ਕਿ ਜਿਹੜੀਆਂ ਜਿਹੜੇ ਸਾਲਸ ਪਹਿਰੇ ਹੈਗੇ ਦੂਜੇ ਦੇਸ਼ਾਂ ਦੇ, ਉਹ ਲੜਾਈ ਨੂੰ ਰੋਕ ਦੇਣਗੇ, ਕਿਉਂਕਿ ਜਿਹੜਾ ਸੀ ਨਾ ਆਤੰਕੀ ਜਿੱਥੇ ਇਹ ਪਲ ਰਹੇ ਸੀਗੇ, ਉਹਨਾਂ ਨੌ ਥਾਵਾਂ ਤੇ ਹਮਲਾ ਕਰਕੇ ਉਹਨਾਂ ਨੂੰ ਤਾਂ ਕਹਿੰਦੇ ਅਸੀਂ ਉਹ ਖਤਮ ਕਰਤਾ, ਹਨਾ।
ਹੂੰ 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 ਜੀ ਹਾਂਜੀ।
ਭਾਵੇਂ ਕੋਈ ਕਹਿੰਦਾ ਤੀਹ ਮਰ ਗਏ, ਕੋਈ ਮਤਲਬ ਚੰਨ ਸੌ ਕਹਿ ਰਿਹਾ, ਕੋਈ ਡੇਢ ਸੌ ਕਹਿ ਰਿਹਾ ਹੈਗਾ। ਇਹ ਵੱਖ-ਵੱਖ ਫਿਗਰ ਤੇ ਆ ਰਹੀਆਂ ਹੈਗੀਆਂ।
ਜੀ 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 ਹੂੰ
ਲੇਕਿਨ ਗੱਲ ਇਹ ਨਹੀਂ ਵੀ ਤੁਸੀਂ ਸੌ ਮਾਰ ਲਿਆ, ਡੇਢ ਸੌ ਮਾਰ ਲਿਆ।
ਹੂੰ
ਗੱਲ ਇਹ ਹੈਗੀ ਆ ਕਿ ਭਾਰਤ ਦੇ ਇਸ ਹਮਲੇ ਤੋਂ ਬਾਅਦ ਭਾਰਤ ਨੇ ਅਜੇ ਤੱਕ ਹਮਲਾ ਨਹੀਂ ਕੀਤਾ ਗਿਆ।
ਹੂੰ ਜੀ ਹਾਂਜੀ।
ਭਾਰਤ ਪਹਿਲੀ ਵਾਰੀ ਹਮਲਾਵਰ ਹੋਇਆ, ਠੀਕ ਆ ਕਿ ਨਹੀਂ?
ਹੂੰ ਹਾਂਜੀ।
ਅੱਜ ਮੋਦੀ ਸਾਹਿਬ ਅੱਜ ਹਮਲਾਵਰ ਸਾਬਤ ਹੋਇਆ, ਜਦ ਕਿ ਭਾਰਤ, ਮੋਦੀ ਸਾਹਿਬ ਕਹਿੰਦੇ ਹੁੰਦੇ ਸੀ ਇਹ ਵੀ ਕਦੀ ਭਾਰਤ ਤੇ ਕਿਸੇ ਹਮਲਾ ਨਹੀਂ ਕੀਤਾ, ਲੇਕਿਨ ਜਦੋਂ ਭਾਰਤ ਕੋਈ ਹਮਲਾ ਕਰਦਾ ਅਸੀਂ ਜਵਾਬ ਦਿੰਦੇ ਹੈਗੇ।
ਹੂੰ ਜੀ।
ਅੱਜ ਉਹ ਪਾਕਿਸਤਾਨ ਕਹਿੰਦਾ ਕਿ ਅਸੀਂ ਜਵਾਬ ਦੇ ਰਹੇ ਹਾਂ,
ਹੂੰ
ਠੀਕ ਆ। ਜੇ ਟਰੰਪ ਦੀ ਵਿੱਚ ਗੱਲ ਹੋਈ, ਟਰੰਪ ਨੇ ਇਹ ਵੀ ਕਿਹਾ ਵੀ ਤੁਹਾਡਾ ਮਸਲਾ ਦੋਵਾਂ ਦੇਸ਼ਾਂ ਦਾ, ਮੈਂ ਤਾਂ ਹਥਿਆਰ ਵੇਚਣੇ ਆ,
ਹੂੰ ਬਿਲਕੁਲ।
ਠੀਕ ਆ।
ਜੀ।
ਤੁਸੀਂ ਉਹਨਾਂ ਵਪਾਰੀਆਂ ਤੇ ਖੇਡ ਕੇ ਨੁਕਸਾਨ ਦੇਸ਼ ਦਾ ਕਰ ਰਹੇ ਆ। ਤੁਸੀਂ ਇਹ ਦੇਖੋ ਕਿ ਅੱਜ ਭਾਵੇਂ ਬਲੈਕ ਆਊਟ ਹੁੰਦਾ, ਚਾਹੇ ਤੁਸੀਂ ਕੁਝ ਵੀ ਗੱਲ ਹੁੰਦੀ ਆ, ਆਮ ਲੋਕਾਂ 'ਚ ਟੈਰਰ ਪੈਦਾ ਹੁੰਦਾ।
ਹੂੰ ਜੀ ਬਿਲਕੁਲ, ਹਾਂਜੀ, ਡਰ ਬਹੁਤ ਪੈਦਾ ਹੁੰਦਾ।
ਬੇ ਹਾਂ ਬੇਟਾ, ਉੱਨੀ ਸੌ ਇਕਹੱਤਰ ਬਹੱਤਰ 'ਚ ਅਸੀਂ ਪੰਜਵੀਂ 'ਚ, ਪੰਜ ਛੇਵੀਂ 'ਚ ਪੜ੍ਹਦੇ ਸੀਗੇ।
ਜੀ ਜੀ।
ਅਸੀਂ ਜਦੋਂ ਜੰਗ ਹੋਈ ਤੇ ਸਾਨੂੰ ਉਹ ਸਾਰਾ ਹਜੇ ਤੱਕ ਯਾਦ ਆ ਵੀ ਰਾਤ ਨੂੰ ਹਨੇਰਾ ਕਿੱਦਾਂ ਹੁੰਦਾ ਸੀ, ਬੰਬ ਕਿਵੇਂ ਚੱਲਦੇ ਸੀ, ਆਸੇ ਪਾਸੇ ਕਿਤੇ ਚੱਲਦੇ, ਕਿਤੇ ਦੂਰ ਚੱਲ ਗਿਆ, ਤੇ ਹਰ ਵੇਲੇ ਮਤਲਬ ਬੰਬਾਂ ਦਾ ਖਤਰਾ ਹੁੰਦਾ ਸੀ ਨਾ, ਡਰ ਦਾ ਮਾਹੌਲ ਬਣ ਗਿਆ ਸੀਗਾ।
ਹੂੰ ਹਾਂਜੀ। ਜੀ। ਹੂੰ ਹੂੰ ਡਰ ਦਾ ਮਾਹੌਲ ਬਣਿਆ ਰਹਿੰਦਾ ਸੀ। ਜੀ। ਹੂੰ
ਤੇ ਅੱਜ ਤੁਹਾਡੀ ਪੀੜ੍ਹੀ ਨੇ ਜੋ ਦੇਖਣਾ ਇਸ ਚੀਜ਼ ਨੂੰ, ਜਦੋਂ ਹਾਲਾਤ ਜੇ ਜ਼ਿਆਦਾ ਵੱਧ ਗਏ ਤੇ ਹੁਣ ਦੋਨੋਂ ਦੇਸ਼ ਪਰਮਾਣੂ ਤੇ ਬੈਠੇ ਆ।
ਹੂੰ ਹੂੰ ਜੀ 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 ਬਿਲਕੁਲ ਜੀ।
ਜੇ ਘਰ ਮੂਰਖਤਾ ਆ ਜਾਵੇ, ਕਿਸੇ ਕੋਲ ਹੀ ਮੂਰਖਤਾ ਆ ਜਾਵੇ, ਜੇ ਪਰਮਾਣੂ ਚੱਲ ਗਏ ਤੇ ਫਿਰ ਕੀ ਲੱਭੂਗਾ?
ਹੂੰ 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 ਤਬਾਹ ਹੋ ਜਾਣਾ ਜੀ ਸਾਰਾ ਕੁਝ।
ਫਿਰ ਸਾਰਾ ਕੁਝ ਸਾਫ਼ ਹੋ ਜਾਣਾ।
ਜੀ।
ਅਸੀਂ ਕਿਹੜੀਆਂ ਰਜੋਈਆਂ ਕਰਦੇ ਹਾਂ?
ਹੂੰ
ਅਸੀਂ ਮਨੁੱਖ ਨੇ ਜੇ ਅੱਜ ਬਰੂਦ ਦੇ ਢੇਰ ਤੇ ਖੜਾ ਵਾ, ਮਨੁੱਖ ਨੂੰ ਮਾਰਨ ਵਾਸਤੇ ਖੜਾ, ਮਨੁੱਖ ਨੇ ਮਨੁੱਖ ਕਦੋਂ ਬਣਨਾ?
ਹਾਂਜੀ। ਹੂੰ
ਇਹ ਇਹ ਦੋ ਰਾਵਾਂ ਨਹੀਂ ਗੀਆਂ ਕਿ ਪਾਕਿਸਤਾਨ ਦੇ ਬਹੁਤ ਸਾਰੇ ਲੀਡਰਾਂ ਨੇ, ਬਿਲਾਵਲ ਵਰਗਿਆਂ ਨੇ ਵੀ ਗੱਲ ਕਹੀ ਆ, ਬੇਨਜ਼ੀਰ ਭੁੱਟੋ ਦੇ ਨੇ, ਕਿ ਪਾਕਿਸਤਾਨ ਹੁਣ ਤੱਕ ਅੱਤਵਾਦ ਪਾਲਦਾ ਰਿਹਾ ਵਾ, ਪਾਕਿਸਤਾਨ ਇਹ ਕੁਝ ਕਰ ਟ੍ਰੇਨਿੰਗ ਦਿੰਦਾ ਰਿਹਾ ਹੈਗਾ।
ਹੂੰ ਹੂੰ ਜੀ ਜੀ।
ਕੀ ਟ੍ਰੇਨਿੰਗ ਤੁਸੀਂ ਕਾਹਦੇ ਲਈ ਕਰਦੇ ਰਹੇ ਹੈਗੇ?
ਹੂੰ
ਕਿ ਇਸੇ ਕਰਕੇ ਕਿ ਪਾਕਿਸਤਾਨ ਤੋਂ ਉੱਨੀ ਸੌ ਇਕਹੱਤਰ ਬਹੱਤਰ 'ਚ ਬੰਗਲਾਦੇਸ਼ ਵੱਖਰਾ ਕਰਤਾ ਸੀ, ਅੱਜ ਉਸ ਬਲੋਚਿਸਤਾਨ ਵੀ ਆਜ਼ਾਦੀ ਮੰਗ ਰਿਹਾ ਹੈਗਾ।
ਹੂੰ ਜੀ ਜੀ ਜੀ।
ਜਦੋਂ ਤੁਹਾਡਾ ਦੇਸ਼ ਆਪਣੇ ਇਕੱਠਾ ਨਹੀਂ ਤੇ ਤੁਸੀਂ ਦੂਜੇ ਤੇ ਹਮਲਾ ਕਿਉਂ ਕਰਦੇ ਹੋ?
ਹੂੰ
ਤੁਸੀਂ ਸ਼ਾਂਤੀ ਨਾਲ ਕਿਉਂ ਨਹੀਂ ਜੀਅ ਰਹੇ? ਅੱਜ ਤੁਸੀਂ ਸਾਰੇ ਬਾਰਡਰ ਦੇ ਉੱਤੇ ਕਿੰਨੇ ਸਾਰੇ ਬਾਰਡਰ ਹੋ ਗਏ ਆ, ਅੱਜ ਕਿੰਨੇ ਹਵਾਈ ਅੱਡੇ ਬੰਦ ਹੋ ਗਏ ਆ।
ਹੂੰ
ਅੱਜ ਇਸੇ ਹੀ ਲੜਾਈ ਦੇ ਕਰਕੇ ਤੁਸੀਂ ਬਾਰਡਰ ਦੇ ਸਾਰੇ ਸਕੂਲ ਕਾਲਜ ਬੰਦ ਕਰਤੇ ਆ, ਸਾਰੇ ਜ਼ਿਲ੍ਹਿਆਂ ਦੇ, ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ, ਫਾਜ਼ਿਲਕਾ, ਹੁਸ਼ਿਆਰਪੁਰ, ਗੁਰਦਾਸਪੁਰ, ਗੁਰਦਾਸਪੁਰ, ਅੰਮ੍ਰਿਤਸਰ ਸਾਰੇ ਬੰਦ ਹੋ ਗਏ।
ਜੀ ਹਾਂਜੀ। ਹੂੰ ਜੀ ਜੀ ਜੀ।
ਹੁਣ ਇਹਦੇ ਵਿੱਚੋਂ ਜਿਹੜੇ ਬੱਚਿਆਂ ਦੇ ਸਕੂਲ ਬੰਦ ਹੋ ਗਏ ਆ, ਅੱਜ ਉਹ ਬੱਚਿਆਂ ਦੇ ਮਨ ਤੇ ਕੀ ਅਸਰ ਹੋ ਰਿਹਾ ਵੀ ਇਹ ਬੰਬ ਕਿੱਥੇ ਚੱਲ ਸਕਦੇ ਆ, ਅੱਜ ਕੌਣ ਮਰ ਰਿਹਾ ਹੈਗਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਜਿਹੜੀਆਂ ਫਿਗਰਾਂ ਜਿਹੜੀਆਂ ਆਉਣੀਆਂ ਹੈਗੀਆਂ, ਬੇਸ਼ੱਕ ਉਸ ਤੋਂ ਪਹਿਲਾਂ ਕਿ ਇੰਡੀਆ ਨੇ ਕੁਝ ਦਿਨ ਪਹਿਲਾਂ ਹੀ ਪਾਕਿਸਤਾਨ ਦੇ ਜਿਹੜੇ ਸੀ ਕੁਝ ਮਤਲਬ ਚੈਨਲ ਸੀਗੇ, ਉਹ ਬੰਦ ਕਰਤੇ ਹੈਗੇ ਤਾਂ ਕਿ ਸਾਡੇ ਕੋਲ ਪ੍ਰਚਾਰ ਨਾ ਹੋ ਸਕੇ।
ਹੂੰ ਹਾਂਜੀ ਹੂੰ
ਲੇਕਿਨ ਉਹ ਫਿਰ ਵੀ ਕਿਤੇ ਨਾ ਕਿਤੇ ਖਬਰ ਆਉਂਦੀ ਹੈਗੀ ਆ।
ਬਿਲਕੁਲ ਜੀ।
ਗੱਲ ਇਹ ਹੈਗੀ ਆ ਕਿ ਜਿਹੜਾ ਇਹ ਵਰਤਾਂਤ ਸਿਰਜਿਆ ਜਾ ਰਿਹਾ ਹੈਗਾ, ਇਹ ਇਹਦੇ ਵਿੱਚ ਦੋ ਰਾਵਾਂ ਨਹੀਂ ਗੀਆਂ ਕਿ ਅਸੀਂ ਬਦਲਾ ਹੀ ਲੈ ਰਹੇ ਹੋਵਾਂਗੇ, ਪਰ ਬਦਲਾ ਕਹਿੰਦੇ ਰਿਵੈਂਜ should be Nobel.
ਹੂੰ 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 ਬਿਲਕੁਲ ਜੀ।
ਸਾਡੇ ਗੁਰੂਆਂ ਨੇ ਕਿਹਾ ਕਿ ਰਿਵੈਂਜ ਜਿਹੜਾ ਨਾ, ਬਦਲਾ ਲੈਣਾ, ਜਿਹੜੇ ਤੁਹਾਡੇ ਕਿਸੇ ਨੇ ਪਾਪ ਕੀਤਾ, ਤੁਸੀਂ ਉਹਨਾਂ ਪੁੰਨ ਕਰ ਦਿਓ, ਹਨਾ?
ਜੀ। ਹੂੰ ਜੀ।
ਸਾਡੀ ਗੁਰਬਾਣੀ ਕੁਝ ਹੋਰ ਸਿਖਾਉਂਦੀ ਹੈ, ਕੁਰਾਨ ਸਾਨੂੰ ਕੁਝ ਹੋਰ ਸਿਖਾਉਂਦੀ ਹੈ।
ਹਾਂਜੀ।
ਸਾਨੂੰ ਇਹ ਨਹੀਂ ਕਹਿੰਦੀ ਤੁਸੀਂ ਬਦਲਾ ਲੈ ਲਓ।
ਹੂੰ
ਠੀਕ ਆ, ਉਹ ਇੱਕ ਮਤਲਬ ਜਿਹੜੇ ਚਾਰ ਪੰਜ ਪਾਗਲ ਆਏ ਆ, ਸਾਡੇ ਉਨੱਤੀ ਮਤਲਬ ਲੋਕਾਂ ਨੂੰ ਉਹ ਮਾਰ ਗਏ ਹੈਗੇ ਆ, ਤੇ ਕੱਲ੍ਹ ਨੂੰ ਉਹ ਨਾ ਮਾਰਦੇ।
ਹੂੰ ਹੂੰ ਹੂੰ
ਇਹਦਾ ਇਹਦਾ ਇਲਾਜ ਇਹ ਨਹੀਂਗਾ ਕਿ ਤੁਸੀਂ ਉਹਨਾਂ ਦਾ ਸੱਤ ਸੌ ਬੰਦਾ ਮਾਰ ਦਿਓ।
ਹੂੰ ਖੂਨ ਦਾ ਬਦਲਾ ਖੂਨ ਨਹੀਂ ਹੈਗਾ ਜੀ।
ਇਹ ਨਹੀਂ ਹੈਗਾ, ਇਸ ਤਰ੍ਹਾਂ ਇਲਾਜ ਨਹੀਂਗਾ ਇਹ।
ਹੂੰ ਜੀ ਜੀ ਜੀ।
ਅੱਜ ਇੱਕੀ ਮਤਲਬ ਜੇ ਸਦੀ ਇੱਕੀਵੀਂ ਸਦੀ 'ਚ ਅਸੀਂ ਜਾ ਰਹੇ ਹਾਂ, ਜੇਕਰ ਤੁਸੀਂ ਮਨੁੱਖ ਮਤਲਬ ਇਹ ਸਮਝ ਨਹੀਂ ਬਣ ਸਕੀ, ਜੇਕਰ ਉਹਨਾਂ ਦੇਸ਼ਾਂ ਦੇ ਪ੍ਰਧਾਨ ਮੰਤਰੀ ਜਾਂ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ, ਜਿਨ੍ਹਾਂ ਦੀ ਸੋਚ ਉਹ ਬਚਕਾਨੀ ਹੈ, ਜੇ ਬੱਚਿਆਂ ਵਾਂਗ ਹੀ ਲੜਨਾ ਇਹਨਾਂ ਨੇ, ਹਨਾ?
ਹੂੰ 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 ਜੀ।
ਵੀ ਉਹ ਜਿੱਦਾਂ ਨਾ ਬੱਚੇ ਤੋਂ ਲੜ ਪੈਂਦੇ ਸੀਗੇ, ਉਹ ਕਹਿੰਦੇ ਰਾਤ ਨੂੰ ਬਾਰਾਂ ਵਜੇ ਤੈਨੂੰ ਨਾ ਬਾਬਾ ਚੱਕ ਚੱਕ ਕੇ ਮਾਰੂਗਾ, ਸਰਾਪ ਦਿੰਦੇ ਸੀ।
ਹੂੰ ਹੂੰ
ਬਾਬੇ ਕਿਹੜੇ ਚੱਕ ਚੱਕ ਮਾਰਨਾ, ਹਨਾ? ਇੱਥੇ ਪਤਾ ਨਹੀਂ ਇੱਕ ਵਜੇ ਡੇਢ ਵਜੇ ਜਾ ਕੇ ਅਟੈਕ ਕਰਤਾ ਉਹਨਾਂ ਤੇ।
ਹਾਂਜੀ।
ਤੇ ਇਹ ਵੀ ਗੱਲ ਨਹੀਂ ਕਿ ਪਾਕਿਸਤਾਨ ਦੇ ਵਿੱਚ ਬੈਠੇ ਲਈ ਸੀਆਈਡੀ ਨੇ ਰਿਪੋਰਟ ਦਿੱਤੀ ਕਰਕੇ ਪਤਾ ਲੱਗਾ ਵੀ ਟਿਕਾਣੇ ਕਿੱਥੇ ਆ।
ਹੂੰ ਜੀ।
ਹੁਣ ਲੜਾਈ ਮੈਨ ਟੂ ਮੈਨ ਤੇ ਹੈ ਨਹੀਂ ਗੀ, ਹੁਣ ਤੇ ਲੜਾਈ ਕੰਪਿਊਟਰ ਤੇ ਆ, ਹਨਾ?
ਹੂੰ ਬਿਲਕੁਲ।
ਜਿੱਥੇ ਮੋਦੀ ਸਾਹਿਬ ਆਪਣੇ ਪੀਐਮ ਹਾਊਸ ਬੈਠੇ ਆ, ਉਹ ਸਾਰਾ ਦੇਖ ਰਹੇ ਹੈਗੇ ਆ, ਠੀਕ ਹੈ ਕਿ ਨਹੀਂ?
ਜੀ। ਹੂੰ ਹੂੰ ਕਹਿੰਦੇ ਆ ਜੀ ਸਾਰੀ ਰਾਤ ਨਿਗਰਾਨੀ ਕੀਤੀ ਉਹਨਾਂ ਨੇ।
ਬਿਲਕੁਲ ਨਹੀਂ, ਕਰਨੀ ਪੈਣੀ ਆ।
ਹੂੰ
ਉਹ ਜਿੱਦਾਂ ਨਾ ਉਹ ਸੰਜੇ ਦੇਖ ਰਿਹਾ ਸੀਗਾ ਮਹਾਭਾਰਤ ਨੂੰ, ਉਹ ਸੰਜੇ ਉੱਦਾਂ ਬੈਠੇ ਵੇਖ ਰਿਹਾ ਵੀ ਸਾਰਾ ਕੰਪਿਊਟਰ 'ਚ ਵੀ ਕਿੱਥੇ ਕੀ ਜਾ ਰਿਹਾ, ਕਿੱਥੇ ਕੀ ਜਾ ਰਿਹਾ ਹੈਗਾ।
ਜੀ। ਹਾਂਜੀ।
ਅੱਜ ਉੱਥੋਂ ਦਾ ਜਿਹੜੀ ਹਵਾਈ ਪਾਕਿਸਤਾਨ ਦੀ ਸਾਰੀ ਖਾਲੀ ਪਈ ਆ, ਸਾਰੇ ਹਵਾਈ ਅੱਡੇ ਬੰਦ ਹੋ ਗਏ ਆ, ਸਾਡੇ ਵੀ ਹਵਾਈ ਅੱਡੇ ਕੁਝ ਬੰਦ ਹੋ ਗਏ ਆ।
ਹੂੰ ਹੂੰ ਜੀ ਜੀ ਜੀ।
ਲੇਕਿਨ ਇਹਦੇ ਨਾਲ ਜਿਹੜਾ ਆਉਣ ਵਾਲਾ ਫਿਕਰ ਤੇ ਹੋ ਗਿਆ ਨਾ, ਫਿਕਰ ਹੋ ਗਿਆ।
ਹੂੰ ਬਿਲਕੁਲ ਸਹੀ ਜੀ। ਹੂੰ
ਹੁਣ ਮੈਂ ਇਸ ਗੱਲ ਨੂੰ ਮਤਲਬ ਬੜਾਵਾ ਨਹੀਂ ਦਊਂਗਾ ਕਿ ਅਸੀਂ ਬਦਲਾ ਲੈ ਰਹੇ ਹਾਂ, ਅਸੀਂ ਚੱਕ ਦਾਂਗੇ, ਅਸੀਂ ਉਹਦਾ ਖੋਰਾ ਕੋਈ ਨਿਬੇੜ ਦਾਂਗੇ, ਮਿੱਟੀ 'ਚ ਮਿਲਾ ਦਾਂਗੇ ਜਾਂ ਅਸੀਂ ਆਹ ਕਰ ਦਾਂਗੇ।
ਹੂੰ
ਮੈਂ ਨਹੀਂ ਚਾਹੁੰਦਾ ਕਿ ਸਾਡੇ ਦੋਹਾਂ ਦੇਸ਼ਾਂ ਦੇ ਵਿੱਚ, ਮੈਂ ਚਾਹੂੰਗਾ ਕਿ ਹਿੰਦੁਸਤਾਨ ਨੂੰ ਜਿੰਦਾਬਾਦ, ਪਾਕਿਸਤਾਨ ਵੀ ਜਿੰਦਾਬਾਦ ਰਹੇ, ਔਰ ਦੋਵਾਂ ਦੇਸ਼ਾਂ ਦੀ ਜਿੰਦਾਬਾਦ ਤਾਂ ਹੀ ਰਹੂਗਾ ਜੇ ਦੋਵਾਂ ਦੇਸ਼ਾਂ ਨੂੰ ਹੀ ਅਕਲ ਆਵੇ, ਦੋਵਾਂ ਦੇਸ਼ਾਂ ਦੇ ਲੀਡਰਾਂ ਨੂੰ ਅਕਲ ਆਵੇ, ਦੋਵਾਂ ਦੇਸ਼ਾਂ ਦੇ ਲੀਡਰਾਂ ਨੂੰ ਬਹਿਣ ਦੇ ਵਿੱਚ ਪਤਾ ਲੱਗੇ ਕਿ ਅਸੀਂ ਕੀ ਉਜਾੜ ਰਹੇ ਹਾਂ।
ਹੂੰ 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 ਬਿਲਕੁਲ ਸਹੀ। ਹੂੰ ਹੂੰ
ਅਸੀਂ ਪਾਣੀਆਂ ਦੀ ਵੰਡ ਦੇ ਨਾਲ ਜਾਂ ਹਵਾਵਾਂ ਦੀ ਵੰਡ ਨਹੀਂ ਕੀਤੀ ਜਾ ਸਕਦੀ।
ਹੂੰ
ਜਿਹੜੇ ਕੁਦਰਤੀ ਸਰੋਤ ਆ, ਉਹਨਾਂ ਤੇ ਕਿਸੇ ਦਾ ਵਹਿਮ ਨਹੀਂ ਹੋਣਾ।
ਜੀ ਜੀ ਜੀ। ਹੂੰ
ਲੇਕਿਨ ਇਸ ਤਰ੍ਹਾਂ ਦੀ ਲੜਾਈ ਜੋ ਸ਼ੁਰੂ ਕਰ ਲੈਣੀ, ਮਤਲਬ ਪਤਾ ਨਹੀਂ ਕਿਉਂ ਖਰਾਬ ਕਰਨ ਕੀਤਾ ਜਾ ਰਿਹਾ, ਮੇਰੇ ਇਹ ਸਮਝ ਤੋਂ ਬਾਹਰ ਹੈਗਾ।
ਹੂੰ ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਇਸ ਆਪਰੇਸ਼ਨ ਨੇ ਭਾਰਤ ਪਾਕਿਸਤਾਨ ਸੰਬੰਧਾਂ ਨੂੰ ਇੱਕ ਨਵੇਂ ਮੋੜ ਤੇ ਲਿਆ ਕੇ ਖੜਾ ਕਰਕੇ ਰੱਖ ਦਿੱਤਾ ਹੈ। ਸੋ ਪਾਕਿਸਤਾਨ ਦੇ ਵੱਲੋਂ ਸਿੰਧੂ ਅਤੇ ਚਿਨਾਬ ਦਰਿਆਵਾਂ ਦਾ ਪਾਣੀ ਰੋਕਣ ਤੇ ਬਾਰਡਰ ਭਾਰਤ ਦੇ ਫੈਸਲੇ ਤੋਂ ਬਾਅਦ ਵਿੱਚ ਪਾਕਿਸਤਾਨ ਦੇ ਖੇਤਾਂ ਦੇ ਵਿੱਚ ਵੀ ਸੋਕੇ ਦੀ ਸਥਿਤੀ ਪੈਦਾ ਹੋ ਗਈ ਹੈ ਤੇ ਜਿਸ ਦੇ ਨਾਲ ਉਸ ਦੀ ਆਰਥਿਕ ਸਥਿਤੀ ਹੋਰ ਵੀ ਜ਼ਿਆਦਾ ਕਮਜ਼ੋਰ ਹੋ ਸਕਦੀ ਹੈ। ਤੇ ਨਾਲ ਹੀ ਕਈ ਵਿਦੇਸ਼ੀ ਏਅਰਲਾਈਨਾਂ ਨੇ ਪਾਕਿਸਤਾਨ ਦੀਆਂ ਉਡਾਨਾਂ ਰੱਦ ਕਰ ਦਿੱਤੀਆਂ, ਜਿਸ ਦੇ ਨਾਲ ਉਸ ਦੀ ਅੰਤਰਰਾਸ਼ਟਰੀ ਇਕਲਤਾ ਵੱਧ ਸਕਦੀ ਹੈ। ਸੋ ਜੀ ਜੇਕਰ ਇਹ ਤਣਾਅ ਵੱਧਦਾ ਹੈ ਤਾਂ ਫਿਰ ਇਸ ਦੇ ਨਤੀਜੇ ਵਜੋਂ ਪੂਰੇ ਖੇਤਰ ਦੇ ਵਿੱਚ ਅਸਥਿਰਤਾ ਪੈਦਾ ਹੋ ਸਕਦੀ ਹੈ। ਸੋ ਓਪਰੇਸ਼ਨ ਸੰਧੂਰ ਨੇ ਜਿੱਥੇ ਭਾਰਤ ਦੀ ਅੱਤਵਾਦੀ ਵਿਰੁੱਧ ਜ਼ੀਰੋ ਟੋਲਰੈਂਸ ਨੀਤੀ ਨੂੰ ਦੁਨੀਆ ਦੇ ਸਾਹਮਣੇ ਸਾਬਤ ਕੀਤਾ ਹੈ, ਉਥੇ ਇਸ ਨੇ ਖੇਤਰੀ ਸਥਿਰਤਾ ਨੂੰ ਲੈ ਕੇ ਨਵੇਂ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ। ਸੋ ਖਹਿੜਾ ਸਾਹਿਬ, ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਮਿਲਦੇ ਹਾਂ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।